ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦਰੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਖੂਬਸੂਰਤ ਸੂਟ ਰਹਿਣਗੇ ਦੁਪੱਟਿਆਂ ਨਾਲ, ਕਾਟਨ ਦੇ ਸੂਟ ਕਾਟਨ ਦੇ ਦੁਪੱਟਿਆਂ ਨਾਲ ਔਰ ਬੇਫਿਕਰ ਹੋ ਕੇ ਚੱਕਣ ਵਾਲੇ ਸੂਟ। ਕੋਈ ਰੰਗ ਨਹੀਂ ਜਾਂਦਾ, ਕੋਈ ਸ਼ਰਿੰਕਿੰਗ ਨਹੀਂ, ਕੁਝ ਵੀ ਨਹੀਂ ਹੈਗਾ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਤੇ ਨਾਲ ਦਿਖਾਉਂਗੀ ਥੋੜੇ ਜਿਹੇ ਰਾਮਟੈਕਸ ਦੇ ਸੂਟ ਵਿਦਆਊਟ ਦੁਪੱਟਾ, ਠੀਕ ਹੈ ਜੀ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਹੁਤ ਜ਼ਿਆਦਾ ਖੂਬਸੂਰਤ ਸੂਟ ਨੇ ਜੀ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਕੁਝ ਵੀ ਨਹੀਂ ਹੁੰਦਾ ਇਹਨਾਂ ਨੂੰ। ਬਹੁਤ ਪਿਆਰੇ ਸੂਟ ਹੈ। ਲਓ, ਜਿਵੇਂ ਮਰਜ਼ੀ ਪਾਓ ਇਹਨੂੰ, ਹੰਡਾਓ, ਖੁੱਲਾ ਡੁੱਲਾ ਕੱਪੜਾ, ਪੂਰਾ 2.5 ਮੀਟਰ ਦਾ ਸ਼ਰਟ, ਪੂਰੀ 2.5 ਮੀਟਰ ਦੀ ਸਲਵਾਰ ਤੇ 2.25 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ ਜੀ।
ਘਰੇ ਸਮਾ ਲਏ ਅਸੀਂ।
ਹਾਂ, ਬੀਬੀ ਨੇ ਸਵਾ ਲਏ ਦੋ ਸੂਟ, ਇੱਕ ਸਵਾ ਲਿਆ ਮੈਂ। ਲਓ ਜੀ, ਬਹੁਤ ਪਿਆਰਾ ਸੂਟ ਹੈ। ਨੈਕ ਦੇ ਉੱਪਰ ਪੱਟੀ ਲੱਗੀ ਹੋਈ ਆ ਔਰ ਉੱਪਰ ਇਹਦੇ ਮਿਰਰ ਵਰਕ ਵਗੈਰਾ ਹੋਇਆ ਹੋਇਆ। ਬਾਕੀ ਪ੍ਰਿੰਟ ਦੇਖ ਲਓ ਔਰ ਕਲਰ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ, ਠੀਕ ਹੈ ਜੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ।
ਠੀਕ ਹੈ।
ਹਾਂ, ਸਹੀ ਹੈ। ਮਿੱਠਾ ਜਿਹਾ ਪੀਲਾ ਕਲਰ ਹੈ।
ਥੋੜਾ ਜਿਹਾ ਫਰਕ ਹੈ।
ਮਿੱਠਾ ਪੀਲਾ ਕਲਰ ਹੈ, ਦੂਰੋਂ ਸਹੀ ਆਉਣਾ ਹੁੰਦਾ।
ਇੱਥੇ ਠੀਕ ਹੈ।
ਆ ਹੈਗੀ ਹੈ ਜੀ ਇਹਦੀ ਸਲਵਾਰ।
ਇੱਥੇ ਠੀਕ ਹੈ।
ਠੀਕ ਹੈ।
ਬਸ ਆਹ ਰੰਗ ਹੈ।
ਵਿਦਆਊਟ ਲਾਈਨਿੰਗ ਬਣਨ ਵਾਲੇ 2.5 2.5 ਮੀਟਰ ਦੇ ਪੀਸ ਰਹਿਣਗੇ ਔਰ ਖੁੱਲਾ ਡੁੱਲਾ ਦੁਪੱਟਾ ਰਹੂਗਾ। ਆ ਲਓ, ਚੌੜਾਈ ਬਹੁਤ ਜ਼ਿਆਦਾ ਹੈ ਦੁਪੱਟੇ ਦੀ, ਐਨ ਬਿਲਕੁਲ ਪਿਓਰ ਕਾਟਨ ਦੇ ਵਿੱਚ ਦੁਪੱਟਾ ਆਊਗਾ ਤੇ ਆਹ ਪੱਲਿਆਂ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਫੁੱਲ ਜਿਹੇ ਲੱਗੇ ਮਿਲਣਗੇ, ਠੀਕ ਹੈ ਜੀ। ਆ ਲਓ। ਠੀਕ ਹੈ, ਚੌੜਾਈ ਬਹੁਤ ਹੈ, ਇਸ ਕਰਕੇ ਐਂ ਲੱਗਦਾ ਜਿਵੇਂ 2.5 ਮੀਟਰ ਦਾ ਦੁਪੱਟਾ ਹੋਵੇ।
ਖੁੱਲੇ ਡੁੱਲੇ।
ਪ੍ਰਾਈਸ ਹੋਊਗੀ 850 ਰੁਪਏ। ਪੱਖਾ ਬੰਦ ਕਰੀ।
ਪੱਖਾ ਬੰਦ ਕਰ।
ਉਹ ਤੋਂ ਕਰ। ਸ਼ਾਬਾਸ਼। ਲਓ ਜੀ, ਨੈਕਸਟ ਪੀਸ ਦੇਖੋ, ਬਲੈਕ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਜੀ। ਬਹੁਤ ਸੋਹਣਾ ਸੂਟ ਹੈ। ਪੱਟੀ ਲੱਗੀ ਹੋਈ ਹੈ, ਐਡਜਸਟ ਕਰ ਸਕਦੇ ਹੋ, ਸਾਈਡ ਤੇ ਕਰ ਸਕਦੇ ਹੋ, ਨੀਚੇ ਉੱਪਰ ਕਰ ਸਕਦੇ ਹੋ, ਠੀਕ ਹੈ। ਵਰਕ ਵਾਲੀ ਪੱਟੀ ਹੈ, ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ ਉੱਪਰ, ਮੋਤੀ ਵਰਕ ਵਗੈਰਾ, ਕਾਫੀ ਪਿਆਰਾ ਲੱਗਦਾ ਸੂਟ। ਤੇ ਕਾਟਨ ਬਿਲਕੁਲ ਪਿਓਰ ਹੋ ਤੇ ਘੇਰੇ ਤੇ ਆ ਤੁਹਾਨੂੰ ਪੱਟੀ ਮਿਲੂਗੀ, ਠੀਕ ਹੈ। ਇਹਨੂੰ ਉਤਾਰ ਵੀ ਸਕਦੇ ਹੋ, ਇੱਥੇ ਕੋਈ ਲੇਸ ਵਗੈਰਾ ਦੇ ਸਕਦੇ ਹੋ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਬਣੂਗੀ ਇਦਾਂ, ਇਹ ਸਲੋਟ ਉੱਪਰ ਨੂੰ ਜਾਂਦੀਆਂ ਹੋਈਆਂ ਲਾਈਨਾਂ, ਇਹ ਸਲਵਾਰ ਹੋਊਗੀ। ਇਦਾਂ ਕਰਕੇ ਸੂਟ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ। ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾ ਦਿਆਂ।
850, 800 ਦੇ ਵਿੱਚ ਆਉਣਗੇ ਜੀ। ਆ ਲਓ, ਠੀਕ ਹੈ ਜੀ। ਆਹ ਲਓ। ਕਾਫੀ ਜ਼ਿਆਦਾ ਪਿਆਰੇ ਸੂਟ ਹੈ। ਪ੍ਰਾਈਸ ਸਾਰਿਆਂ ਦੀ ਰਹੂਗੀ 850। ਆ ਲਓ ਜੀ। ਲਓ, ਇਹਦੇ ਤੇ ਵੀ ਉਦਾਂ ਹੀ ਪੱਟੀ ਲੱਗੀ ਹੋਈ ਹੈ।
ਆਹ ਤਾਂ ਮੇਰੇ ਨਾਲ ਦਾ ਹੀ ਹੈ।
ਹਾਂ, ਇਹ ਬੀਬੀ ਦੇ ਨਾਲ ਦਾ ਹੈ। ਔਰਗੈਂਜ਼ਾ ਦੀ ਪੱਟੀ ਹੈ। ਬੀਬੀ ਨੇ ਲਾਈਟ ਕਲਰ ਗ੍ਰੇ ਬਣਾਇਆ ਔਰ ਇਹ ਥੋੜਾ ਜਿਹਾ ਪਿੰਕ ਦੇ ਵਿੱਚ ਆ ਗਿਆ।
ਹਾਂ।
ਵਰਕ ਬਹੁਤ ਸੋਹਣਾ ਹੋਇਆ ਹੋਇਆ ਪੱਟੀ ਤੇ ਜੀ, ਕਾਫੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਪੱਟੀ ਤੇ। ਤੇ ਨੀਚੇ ਤੁਹਾਨੂੰ ਇਹ ਵਾਲੀ ਪੱਟੀ ਫੇਰ ਮਿਲੂਗੀ ਵਰਕ ਵਾਲੀ, ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੋਇਆ ਔਰ ਪੱਟੀ ਲੱਗੀ ਹੋਈ ਹੈ, ਠੀਕ ਹੈ। ਤੇ ਨੈਕਸਟ ਇਹ ਹੈਗੀ ਹੈ ਜੀ ਸਲਵਾਰ, ਇਸ ਤਰ੍ਹਾਂ ਹੀ ਲੰਬੀਆਂ ਲਾਈਨਾਂ ਬਣਨਗੀਆਂ। ਦੁਪੱਟਾ ਦੇਖ ਲਓ, ਪਿਆਰਾ ਜਿਹਾ ਦੁਪੱਟਾ ਇਹਦੇ ਨਾਲ ਪੂਰਾ। ਮੈਨੂੰ ਲੱਗਦਾ ਨਾ ਖੋਲੀਏ।
ਬਹੁਤ ਸੋਹਣੇ ਸੂਟ ਆ, ਪਾ ਲਏ ਮੈਂ ਦੋ ਤਿੰਨ ਧੋ।
ਕੁਛ ਵੀ ਨਹੀਂ ਹੋਇਆ। ਰੰਗ ਵੀ ਨਹੀਂ ਨਿਕਲਦਾ।
ਕੋਈ ਰੰਗ ਨਹੀਂ ਨਿਕਲਿਆ।
ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਜ਼ਿਆਦਾ। ਟੈਨਸ਼ਨ ਫ੍ਰੀ ਹੋ ਕੇ ਲੈ ਲਓ, ਜਮਾ ਸੋਚਣ ਦੀ ਵੀ ਨਹੀਂ ਲੋੜ ਤੁਹਾਨੂੰ। 850, 800 ਦੇ ਵਿੱਚ ਆ ਜਾਣਗੇ ਸੂਟ। ਬਹੁਤ ਪਿਆਰੇ ਸੂਟ ਹੈ। ਦੁਪੱਟੇ ਵਗੈਰਾ ਇੰਨੇ ਸੌਫਟ, ਕਾਟਨ ਬਹੁਤ ਜ਼ਿਆਦਾ ਸੌਫਟ ਹੈਗੀ ਹੈ। ਲਓ ਜੀ, ਨੈਕਸਟ ਦੇਖ ਲਓ, ਇਹ ਵੀ ਪਿੰਕ ਦੇ ਵਿੱਚ ਹੈ। ਆ ਲਓ, ਪੱਟੀ ਲੱਗੀ ਹੈ ਇਹਦੇ ਤੇ ਵੀ ਆਹ ਵਾਲੀ। ਤੇ ਆਹ ਦੇਖ ਲਓ ਪ੍ਰਿੰਟ ਇਹਦਾ।
ਐਂ ਲੱਗਦਾ ਜਿਵੇਂ ਕਢਾਈ ਹੋਈ ਹੁੰਦੀ ਆ।
ਪ੍ਰਿੰਟ ਇਹਦਾ ਇਸ ਤਰ੍ਹਾਂ ਹੈ ਜਿਵੇਂ ਵਰਕ ਹੋਇਆ ਹੁੰਦਾ।
ਇਸ ਤਰ੍ਹਾਂ ਹਾਂ।
ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਤੇ ਨੀਚੇ ਇਹਦੇ ਨਾ ਇਸ ਤਰ੍ਹਾਂ ਕਰਕੇ ਪਾਈਪਿੰਗ ਜਿਹੀ ਕੱਢੀ ਹੋਈ ਹੈ। ਤੇ ਸਲਵਾਰ ਦੇਖੋ ਇਹਦੀ, ਇਹ ਵਾਲੀ ਸਲਵਾਰ ਹੈ ਜੀ, ਇਦਾਂ ਕਰਕੇ ਆਹ ਵਾਲੀ ਸਲਵਾਰ ਮਿਲੂਗੀ, ਠੀਕ ਹੈ। ਦੁਪੱਟਾ ਦੇਖੋ। ਆ ਲਓ। ਬਹੁਤ ਪਿਆਰਾ ਜਿਹਾ ਦੁਪੱਟਾ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ। ਤੇ ਇਹਦੇ ਤੇ ਲੇਸ ਵਗੈਰਾ ਨਹੀਂ ਲੱਗੀ ਹੈਗੀ ਪੱਲਿਆਂ ਤੇ ਨਾ, ਜਿਹੜਾ ਉਹ ਫੁੱਲ ਜਿਹੇ ਲੱਗੇ ਸੀ, ਇਹਦੇ ਤੇ ਨਹੀਂ ਲੱਗੇ ਹੈਗੇ। ਤੇ ਇਹ ਮਿਲੂਗਾ 850 ਦੇ ਵਿੱਚ। ਸਾਰੇ ਸੂਟ ਇਹ 850 ਵਾਲੇ ਜੀ, ਦੁਪੱਟਿਆਂ ਵਾਲੇ। ਆਹ ਲਓ। ਬਹੁਤ ਪਿਆਰੇ ਆ ਜੀ ਸੂਟ ਤਾਂ, ਇੰਨੇ ਜ਼ਿਆਦਾ ਸੋਹਣੇ ਆ, ਮਤਲਬ ਦੱਸ ਨਹੀਂ ਸਕਦੀ ਮੈਂ ਤੁਹਾਨੂੰ ਕਿੰਨੇ ਸੋਹਣੇ ਸੂਟ ਆ ਇਹ। ਆ ਵੀ ਪੱਟੀ ਲੱਗੀ ਹੋਈ ਹੈ, ਨੇੜੇ ਕਰਕੇ ਦਿਖਾ ਦਿਓ।
ਦਿਸ ਗਈ ਦੂਰੋਂ ਵਧੀਆ।
ਪੱਟੀ ਲੱਗੀ ਹੋਈ ਹੈ। ਇਹ ਪ੍ਰਿੰਟ ਹੈ, ਇਹਦੇ ਉੱਪਰ ਹਲਕਾ ਹਲਕਾ ਵਰਕ ਹੈ, ਮਿਰਰ ਵਰਕ ਹੋਇਆ ਹੋਇਆ। ਇਹ ਸਲਵਾਰ ਹੈ ਇਹਦੇ ਨਾਲ, ਕਲਰ ਬਹੁਤ ਪਿਆਰਾ ਹੈ। ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਆ ਲਓ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਖੁੱਲੇ ਡੁੱਲੇ ਦੁਪੱਟਿਆਂ ਵਾਲੇ ਸੂਟ ਹੈ ਜੀ ਤੇ ਪ੍ਰਾਈਸ ਹੈਗੀ 850।
ਲਓ, ਇਹ ਇੱਕ ਡਿਫਰੈਂਟ ਜਿਹਾ ਹੀ ਕਲਰ ਹੈਗਾ, ਨਾ ਇਹ ਰੈੱਡ ਹੈ ਨਾ ਇਹ ਮੈਰੂਨ ਹੈ, ਪਤਾ ਨਹੀਂ ਕਿਵੇਂ ਜੇ ਮਿਕਸ ਜਿਹਾ ਕਲਰ ਹੈਗਾ। ਤੇ ਇਹ ਹੈਗਾ ਇਹਦਾ ਨੈਕ। ਨੈਕ ਦੇ ਨਾ ਉੱਪਰ ਆਹ ਜਿਵੇਂ ਆਹ ਵਰਕ ਹੋਇਆ ਹੋਇਆ, ਆਹ ਉੱਪਰ ਪੱਟੀ ਧਰੀ ਹੋਈ ਹੈ ਤੇ ਨਾਲ ਸਾਈਡਾਂ ਤੇ ਲੇਸ ਲੱਗੀ ਹੋਈ ਹੈ। ਠੀਕ ਹੈ, ਘੇਰੇ ਤੇ ਦੇਖ ਲੈਂਦੇ ਆਪਾਂ, ਲੇਸ ਲੱਗੀ ਹੋਈ ਹੈ ਜੀ ਘੇਰੇ ਤੇ। ਇਹ ਹੈਗੀ ਇਹਦੇ ਨਾਲ ਸਲਵਾਰ, ਇਹ ਸਲਵਾਰ ਹੈ। ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਆ ਲਓ ਜੀ, ਆਹ ਦੁਪੱਟਾ ਇਹਦਾ, ਬਹੁਤ ਸੋਹਣਾ ਦੁਪੱਟਾ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਦੁਪੱਟੇ ਦੀ ਤੇ ਪੱਲਿਆਂ ਤੇ ਲੇਸ ਲੱਗੀ ਹੋਈ ਹੈ। ਪ੍ਰਾਈਸ 850। ਆ ਲਓ, ਬਿਨਾਂ ਲਾਈਨਿੰਗ ਵਾਲੇ ਸੂਟ ਨੇ ਜੀ, ਟਰਾਂਸਪੇਰੈਂਸੀ ਹੈ ਨਹੀਂਗੀ, ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ ਸੂਟ। ਮੈਂ ਤੁਹਾਨੂੰ ਨਾ ਨੀਚੇ ਹੱਥ ਰੱਖ ਕੇ ਦਿਖਾ ਦਿੰਨੀ ਹਾਂ, ਤੁਹਾਨੂੰ ਫਿਰ ਪਤਾ ਲੱਗ ਜਾਊਗਾ। ਤੇ ਆ ਲਓ, ਮੇਰਾ ਨੀਚੇ ਹੱਥ ਹੈ, ਤੁਹਾਨੂੰ ਬਿਲਕੁਲ ਨਹੀਂ ਦਿਖਦਾ ਹੈਗਾ ਇਹ। ਠੀਕ ਹੈ, ਆ ਲਓ। ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਭੈਣਾਂ ਦੀ ਕਿ ਸਾਨੂੰ ਲਾਈਨਿੰਗ ਨਾ ਲਾਉਣੀ ਪਵੇ। ਤੇ ਇਹ ਹੈਗੀ ਹੈ ਔਰਗੈਂਜ਼ਾ ਦੀ ਲੇਸ।
ਬਹੁਤ ਸੋਹਣੀ ਲੱਗੀ।
ਬਹੁਤ ਪਿਆਰੀ ਲੇਸ ਹੈ। ਇਹ ਹੈਗਾ ਇਹਦਾ ਸਲਵਾਰ ਦਾ 2.5 ਮੀਟਰ ਦਾ ਪੀਸ, ਇਦਾਂ, ਹਾਂ, ਇਸ ਤਰ੍ਹਾਂ ਬਣਨ ਵਾਲਾ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਲਓ ਜੀ, ਇਹ ਵਾਲਾ ਦੁਪੱਟਾ ਇਹਦਾ। ਠੀਕ ਹੈ, ਅੱਧਾ ਖੋਲਿਆ ਮੈਂ। ਤੇ ਇਹ ਹੈਗੀ ਹੈ ਪੱਲਿਆਂ ਦੇ ਉੱਪਰ ਇਹਦੇ ਆਹ ਜੋ ਲੱਗੀ ਹੋਈ ਹੈ, ਫੁੱਲ ਜਿਹੇ ਲੱਗੇ ਹੋਏ ਨੇ। ਠੀਕ ਹੈ, ਤੇ ਕਲਰ ਪਿਸਤਾ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ। ਲਓ ਜੀ, ਆ ਵੀ ਬੀਬੀ ਦੇ ਸੂਟ ਨਾਲ ਦਾ। ਹੁਣ ਬੀਬੀ ਨਾ ਇਹਨੂੰ ਦੇਖ ਕੇ ਕਹਿੰਦੀ ਮੈਂ ਤਾਂ ਆਹ ਸਵਾਉਣਾ ਸੀ, ਮੈਂ ਤਾਂ ਹੋਰ ਰੰਗ ਸਵਾ ਲਿਆ, ਮੈਂ ਤਾਂ ਆਹ ਸਵਾਉਣਾ ਸੀ। ਪਰ ਬੀਬੀ ਸਵਾ ਚੁੱਕੀ ਹੈ ਜੀ ਹੁਣ। ਲਓ, ਇਹ ਵਾਲਾ ਹੈ, ਪੱਟੀ ਇਧਰੋਂ ਇਸ ਤਰ੍ਹਾਂ ਹੈ। ਆ ਲਓ, ਪੱਟੀ ਦੇਖ ਲਓ, ਬਹੁਤ ਸੋਹਣੀ ਪੱਟੀ ਲੱਗੀ ਹੋਈ ਹੈ, ਹੈਂਡ ਵਰਕ ਦੀ ਪੱਟੀ ਹੈ, ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ, ਕਾਫੀ ਪਿਆਰੀ ਹੈ। ਤੇ ਨੀਚੇ ਘੇਰੇ ਤੇ ਮਿਲੂਗੀ ਤੁਹਾਨੂੰ ਲੇਸ। ਕਲਰ ਬੜਾ ਪਿਆਰਾ ਜਿਹਾ, ਸਹੀ ਕਲਰ ਹੈ।
ਰੰਗ ਸਹੀ ਹੈ,
ਤੇ ਆ ਲਓ ਜੀ, ਇਹ ਹੈ ਜੀ ਸਲਵਾਰ। ਲਓ, ਹੁਣ ਦੇਖੋ ਇਹਦਾ ਦੁਪੱਟਾ। ਇਹ ਲਓ, ਲਓ ਜੀ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਤੇ ਪਿਆਰਾ ਜਿਹਾ ਸੂਟ। ਪਾਓ, ਹੰਡਾਓ ਤੇ ਗਰਮੀ ਤੋਂ ਬਚੋ।
ਲਓ ਜੀ, ਅਗਲਾ ਦੇਖ ਲਓ। ਆਹ ਲਓ, ਪੱਟੀ ਔਰਗੈਂਜ਼ਾ ਦੀ ਵਰਕ ਵਾਲੀ।
ਆਹ ਰੰਗ ਵੀ ਸਹੀ ਹੈ।
ਕਲਰ ਵਾਈਨ।
ਆ ਕਲਰ।
ਹਾਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਘੇਰੇ ਤੇ ਔਰਗੈਂਜ਼ਾ ਦੀ ਲੇਸ। ਇਹ ਹੈਗਾ ਸਲਵਾਰ ਦਾ ਪੀਸ, ਠੀਕ ਹੈ ਜੀ। ਤੇ ਇਹ ਹੈ ਜੀ ਇਹਦਾ ਦੁਪੱਟਾ। ਲਓ ਜੀ, ਆਪਾਂ ਇੰਨਾ ਖੋਲ ਦਿੰਨੇ ਆ ਤੁਹਾਨੂੰ। ਇਹ ਪੂਰਾ ਖੋਲਣ ਵਾਲਾ ਦੁਪੱਟਾ ਹੈ। ਫੋਰ ਸਾਈਡ ਨਾ ਬਾਰਡਰ ਬਣਿਆ ਹੋਇਆ ਹੈ।
ਹੂੰ।
ਆ ਲਓ ਜੀ, ਫੋਰ ਸਾਈਡ ਇਹਦੇ ਬਾਰਡਰ ਬਣਿਆ ਹੋਇਆ ਤੇ ਵਿੱਚ ਇਹਦੇ ਪ੍ਰਿੰਟ ਹੈ। ਆ ਲਓ, ਠੀਕ ਹੈ। ਲਓ, ਇਦਾਂ ਕਰਕੇ ਦੇਖੋ। ਲਓ, ਪ੍ਰਾਈਸ 850।
ਆਹ ਤਾਂ ਉਹਦੇ ਨਾਲ ਦਾ ਹੀ ਨਹੀਂ? ਆ ਰੰਗ
ਹਾਂ, ਉਹਦੇ ਨਾਲ ਦਾ ਹੀ ਹੈ, ਬਸ ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ।
ਮਤਲਬ ਪ੍ਰਿੰਟ ਦਾ ਫਰਕ ਹੈ।
ਸੇਮ ਹੈ, ਸੇਮ ਹੈ, ਬਿਲਕੁਲ ਸੇਮ ਹੈ। ਆ ਉਹੀ ਸਲਵਾਰ ਹੈ, ਉਹੀ ਦੁਪੱਟਾ ਉਦਾਂ ਹੀ, ਤੇ ਉਹੀ ਆਹ ਸ਼ਰਟ ਹੈ।
ਹਾਂ ਹਾਂ, ਆਹੋ ਉਹਦੇ ਨਾਲ ਦਾ ਹੀ ਬਸ ਉਹੀ ਹੈ ਸਰਕ। ਉਹੀ ਡਿਜ਼ਾਈਨ ਹੈ। ਹਾਂ
ਠੀਕ ਹੈ ਜੀ, ਕਲਰ ਫਰਕ ਹੈ, ਮਹਿੰਦੀ ਜਿਹਾ ਕਲਰ ਹੈ।
ਹਾਂ,
850 ਦਾ ਸੂਟ ਹੈ। ਹੁਣ ਮੈਂ ਨਾ ਤੁਹਾਨੂੰ ਥੋੜੇ ਰਾਮਟੈਕਸ ਦੇ ਸੂਟ, ਮੋਸਟ ਡਿਮਾਂਡਡ ਸੂਟ, ਔਰ ਉਹਨਾਂ ਵਿੱਚੋਂ ਮੋਸਟ ਡਿਮਾਂਡਡ ਦੇ ਵਿੱਚੋਂ ਜਿੰਨੇ ਕੁ ਮਿਲੇ ਉਹ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚੋਂ ਆਪਾਂ ਨੂੰ ਕਾਫੀ ਡਿਮਾਂਡ ਆਈ ਸੀਗੀ। ਇੱਕ ਨਾ ਜੀ ਉਹਦੇ ਵਿੱਚ ਮਾਊਸ ਜਿਹਾ ਕਲਰ ਆਇਆ ਸੀ, ਪਰ ਦੁਬਾਰਾ ਨਹੀਂ ਮਿਲਿਆ। ਸੋਹਣੇ ਬਹੁਤ ਹੈ ਸੂਟ, ਕਾਫੀ ਜ਼ਿਆਦਾ ਸੋਹਣੇ ਸੂਟ ਹੈ।
ਪ੍ਰਿੰਟ ਬਹੁਤ ਸੋਹਣਾ।
ਪ੍ਰਿੰਟ ਬਹੁਤ ਸੋਹਣਾ। ਲਓ ਲਓ ਜੀ, ਆਹ ਦੇਖੋ ਪਹਿਲਾ ਸੂਟ। ਲਓ ਜੀ, ਕਲਰ ਦੇ ਐਂ ਕਰਕੇ ਪ੍ਰਿੰਟ ਇਦਾਂ ਇਦਾਂ।
ਹਾਂ, ਮੈਂ ਵੀ ਆਖਿਆ ਕਿਵੇਂ ਵਿਖਾਈ ਜਾਂਦੀ।
ਆ ਲਓ ਜੀ, ਇਹ ਹੈਗਾ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਤੇ ਪ੍ਰਿੰਟ ਵੀ ਬਹੁਤ ਬਹਿ ਜਾ ਬਹਿ ਜਾ ਕਰਦਾ ਹੈ, ਬਹੁਤ ਪਿਆਰਾ ਹੈ। ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ, 2.5 ਮੀਟਰ ਦੀ ਸਲਵਾਰ ਤੇ 2.5 ਮੀਟਰ ਦੀ ਮਿਲੂਗੀ ਤੁਹਾਨੂੰ ਸ਼ਰਟ ਇਹਦੀ, ਤੇ ਰਾਮਟੈਕਸ ਦਾ ਸੂਟ ਮਿਲੂਗਾ ਤੇ ਪ੍ਰਾਈਸ ਇਹਦੀ ਹੈਗੀ ਹੈ 895 ਰੁਪਏ। ਠੀਕ ਹੈ,
ਕਲਰ ਸਹੀ ਹੈ।
ਕਲਰ ਬਿਲਕੁਲ ਸਹੀ ਹੈ। ਨੈਕਸਟ ਦੇਖੋ ਜੀ, ਕਈਆਂ ਤੇ ਸਟੈਂਪ ਆਈ ਹੋਈ ਹੈ ਸਾਈਡ ਤੇ, ਕਈਆਂ ਤੇ ਨਹੀਂ ਆਈ ਹੋਈ, ਵਹਿਮ ਨਾ ਕਰਿਓ, ਭਰੋਸਾ ਕਰਕੇ ਲੈ ਲਿਓ। ਆ ਲਓ, ਇਹ ਆ ਲਓ ਜੀ, ਇਹ ਵਾਲਾ ਪ੍ਰਿੰਟ ਹੈ, ਲਾਈਟ ਜਿਹਾ ਕਲਰ ਹੈ, ਸੋਹਣਾ ਜਿਹਾ ਪ੍ਰਿੰਟ, ਤੇ ਆਹ ਵਾਲੀ ਸਲਵਾਰ ਕਾਫੀ ਵਧੀਆ ਲੱਗਦਾ ਹੈ। ਬਹੁਤ ਜ਼ਿਆਦਾ ਸਰਦਾਰੀ ਜਿਹਾ ਸੂਟ ਹੈਗਾ ਕਿਉਂਕਿ ਕਲਰ ਬਹੁਤ ਸੋਹਣਾ ਹੈ। ਇਹਦੇ ਵਿੱਚ ਤੁਹਾਨੂੰ ਮੈਂ ਕਲਰ ਹੋਰ ਦਿਖਾ ਦਿੰਦੀ। ਇੱਕ ਕਲਰ ਹੋਰ ਮਿਲਿਆ ਇਹਦੇ ਵਿੱਚ ਆਪਾਂ ਨੂੰ।
ਆਹ ਲਓ ਜੀ, ਇੱਕ ਇਹ ਵਾਲਾ।
ਠੀਕ ਹੈ।
ਕਾਫੀ ਸੋਹਣੇ ਕਲਰ ਹੈ ਇਹ।
ਸਹੀ ਕਲਰ ਹੈ।
ਕਲਰ ਬਹੁਤ ਸੋਹਣੇ ਤੇ ਪ੍ਰਾਈਸ 895। ਲਓ ਨੈਕਸਟ ਦੇਖ ਲਓ ਜੀ, ਗਾਜਰੀ ਪਿੰਕ ਜਿਹਾ ਹੈ, ਪਿਆਰਾ ਜਿਹਾ। ਤੇ ਆਹ ਲਓ, ਇਹ ਪ੍ਰਿੰਟ ਹੈ, ਠੀਕ ਹੈ। ਇਹ ਸਲਵਾਰ ਹੈ। ਅੱਖਾਂ ਨੂੰ ਖਾਣ ਵਾਲਾ ਪਿੰਕ ਨਹੀਂ ਹੈਗਾ, ਬੜਾ ਪਿਆਰਾ ਪਿਆਰਾ ਜਿਹਾ ਸੂਟ ਹੈ। ਪ੍ਰਾਈਸ 895। ਆਹ ਲਓ, ਆਹ ਲਓ, ਠੀਕ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਦਾ ਕਲਰ ਫਰੋਜ਼ੀ ਹੈ, ਪਰ ਸੋਹਣਾ ਜਿਹਾ ਫਰੋਜ਼ੀ, ਮਿੱਠਾ ਜਿਹਾ ਫਰੋਜ਼ੀ ਹੈ, ਪਿਆਰਾ ਜਿਹਾ।
ਇਹ 'ਚ ਹੋਰ ਆ ਜਾਂਦਾ ਰੰਗ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ। ਤੇ ਇਹ ਦੇਖ ਲਓ, ਇਹ ਹੈਗਾ ਗਾਜਰੀ ਰੈੱਡ ਹੈ। ਇਹ ਵਾਲੀ ਸਲਵਾਰ ਤੇ ਇਹ ਵਾਲੀ ਸ਼ਰਟ, ਪ੍ਰਾਈਸ 895।
ਚਲੋ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।